ਅੱਜ ਦੀ ਬ੍ਰੇਕਿੰਗ ਨਿਊਜ਼। ਬਲਾਕ ਜੰਡਿਆਲਾ ਗੁਰੂ ਦੇ ਡੀਪੂ ਹੋਲਡਰਾਂ ਨੂੰ ਇੰਪੋਸਟ ਮਸ਼ੀਨਾਂ ਦੀ ਟਰੇਨਿੰਗ ਕਰਵਾਈ ਗਈ। ਬਲਾਕ ਜੰਡਿਆਲਾ ਗੁਰੂ ਕੇਂਦਰ ਦੇ ਅਧੀਨ ਪੈਂਦੇ ਪਿੰਡਾਂ ਦੇ ਡੀਪੂ ਹੋਲਡਰਾਂ ਨੂੰ ਸਰਕਾਰ ਦੀਆਂ ਹਿਦਾਇਤਾਂ ਤੇ ਹੁਕਮਾਂ ਅਨੁਸਾਰ ਇੰਪੋਸਟ ਮਸ਼ੀਨਾਂ ਦੀ ਟਰੇਨਿੰਗ ਚੰਡੀਗੜ੍ਹ ਤੋਂ ਅਧਿਕਾਰੀ ਵੱਲੋਂ ਟਰੇਨਿੰਗ ਕਰਵਾਈ ਗਈ ਅਤੇ ਮਸ਼ੀਨਾਂ ਬਾਰੇ ਜਾਣਕਾਰੀਆਂ ਦਿੱਤੀਆਂ ਗਈਆਂ ਅਤੇ ਕਮਿਊਨਿਟੀ ਹਾਲ, ਗਹਿਰੀ ਰੋਡ, ਜੰਡਿਆਲਾ ਗੁਰੂ ਵਿਖੇ ਆਈ ਚੰਡੀਗੜ੍ਹ ਦੀ ਟੀਮ ਨੇ ਵੱਖ-ਵੱਖ ਵਿਚਾਰ ਦੱਸੇ ਅਤੇ ਸਮੂਹ ਡਿਪੂ ਹੋਲਡਰਾਂ ਮੌਕੇ ਤੇ ਹਾਜ਼ਰ ਹੋਏ, ਜਿਨ੍ਹਾਂ 'ਚ ਇੰਸਪੈਕਟਰ ਪ੍ਰੀਤ ਕੰਵਲ, ਡਿਪੂ ਯੂਨੀਅਨ ਪ੍ਰਧਾਨ ਸੁਲੱਖਣ ਸਿੰਘ ਗਹਿਰੀ, ਮੰਡੀ ਪ੍ਰਧਾਨ ਅਸ਼ੋਕ ਕੁਮਾਰ ਮੱਖਣਵਿੰਡੀ, ਨਰਿੰਦਰ ਕੁਮਾਰ ਭੰਗਵਾ, ਸੰਜੀਵ ਕੁਮਾਰ ਜੰਡਿਆਲਾ ਗੁਰੂ, ਧਰਮਿੰਦਰ ਸਿੰਘ ਮਾਨਾਂਵਾਲਾ, ਜੈਮਲ ਸਿੰਘ ਜੀਤਾ, ਮਲਕੀਤ ਸਿੰਘ ਚੀਦਾ ਵਡਾਲਾ ਜੌਹਰ, ਹਰਵਿੰਦਰ ਕੁਮਾਰ ਮਲਕਪੁਰ, ਕੁਲਬੀਰ ਸਿੰਘ ਬੰਡਾਲਾ, ਸੰਦੀਪ ਸਿੰਘ ਚੌਹਾਨ, ਭੁਪਿੰਦਰ ਸਿੰਘ ਵਡਾਲਾ ਜੌਹਰ ਹੋਰ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ ਅਤੇ ਨਵਨੀਤ ਕੌਰ ਤੇ ਲਵਪ੍ਰੀਤ ਕੌਰ ਦੀ ਵਿਸ਼ੇਸ਼ ਰਿਪੋਰਟ।
ये ज़रूरी आप इसलिए है, जब वैसे तो अभी जिसका फिंगर लगता है, अभी ओटीपी आप चला लेते हो, ओटीपी से हो जाता है काम, लेकिन आने वाले टाइम में शायद ओटीपी बंद हो जाए। आपने चेक ना, पंजाब बीडीएस पे लॉगिन कर लोगे या फिर इस पे अगर होता है आपने चेक कर लिया, मैं बता दूँ कहाँ से चेक करना है आपने। इसके ऑप्शन आरडी सर्विस की दिख रही है आपको, ये वाली ऑप्शन, ये वाली, इस पर क्लिक करोगे, एरर दे रहा है। जो आईडी में सर्वर है ना, उसमें रजिस्टर्ड नहीं है।